ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ 80 ਕਿਲੋਮੀਟਰ ਦੀ ਦੂਰੀ ਤੇ ਬਣਿਆ। ਇਹ ਗੁਰਦੁਆਰਾ ਨਾਨਕ ਝੀਰਾ ਸਾਹਿਬ ਇੱਥੋਂ 100 ਕਿਲੋਮੀਟਰ ਹੋਰ ਅੱਗੇ ਹੈ। ਇਸ 180 ਕਿਲੋਮੀਟਰ ਦੇ ਲੰਬੇ ਰਸਤੇ ਵਿੱਚ ਜਲ ਪਾਣੀ ਦਾ ਪ੍ਰਬੰਧ ਨਾ ਹੋਣ ਕਾਰਨ ਗੁਰਦੁਆਰਾ ਨਾਨਕ ਝੀਰਾ ਸਾਹਿਬ ਜਾਣ ਵਾਲੀਆਂ ਸੰਗਤਾਂ ਨੂੰ ਬਹੁਤ ਮੁਸ਼ਕਲਾਂ ਹੁੰਦੀਆਂ ਸਨ। ਸੰਗਤਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਸੰਤਾਂ ਮਹਾਂਪੁਰਸ਼ਾਂ ਵੱਲੋਂ ਇਹ ਪੜਾਅ ਬਣਾਇਆ ਗਿਆ। ਹੁਣ ਇੱਥੇ ਗੁਰੂ ਮਹਾਰਾਜ ਜੀ ਦੇ ਲੰਗਰ 24 ਘੰਟੇ ਚੱਲਦੇ ਰਹਿੰਦੇ ਹਨ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਆਉਣ ਵਾਲੀਆਂ ਸੰਗਤਾਂ ਇੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ ਦਰਸ਼ਨਾਂ ਲਈ ਜਾਂਦੀਆਂ ਹਨ। ਇਸ ਗੁਰੂ ਘਰ ਦੀ ਸੇਵਾ ਚੱਲ ਰਹੀ ਹੈ। ਚੱਲ ਰਹੀ ਸੇਵਾ ਦੇ ਵਿੱਚ ਸੰਗਤਾਂ ਦੇ ਰਹਿਣ ਦੇ ਲਈ ਕਮਰਿਆਂ ਦੀ ਸੇਵਾ, ਪੱਖਿਆਂ ਦੀ ਸੇਵਾ, ਲੰਗਰ ਦੀ ਸੇਵਾ ਤੇ ਨਿਸ਼ਾਨ ਸਾਹਿਬ ਦੇ ਝੋਲੇ ਦੀ ਸੇਵਾ। ਇਸ ਗੁਰੂ ਘਰ ਦੀ ਬਾਹਰੋਂ ਉਗਰਾਹੀ ਇਕੱਠੀ ਨਹੀਂ ਕੀਤੀ ਜਾਂਦੀ। ਇਹ ਗੁਰੂ ਘਰ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ ਹੈ। ਇਸ ਦੀ ਸੇਵਾ ਨੂੰ ਚਲਾ ਰਹੇ ਹਨ ਸੰਤ ਬਾਬਾ ਨਰਿੰਦਰ ਸਿੰਘ ਜੀ ਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ। ਜਿਨ੍ਹਾਂ ਵੀ ਸੰਗਤਾਂ ਨੇ ਇਸ ਗੁਰੂ ਘਰ ਦੀ ਸੇਵਾ ਵਿੱਚ ਹਿੱਸਾ ਪਾਉਣਾ ਹੋਵੇ, ਉਹ ਆਪਣੀਆਂ ਨੇਕ ਕਮਾਈਆਂ ਵਿੱਚੋਂ ਮਾਇਆ ਗੱਦੀ ਤੇ ਜਮ੍ਹਾਂ ਕਰਵਾ ਕੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਗੁਰੂ ਮਹਾਰਾਜ ਆਪ ਜੀ ਦੀ ਯਾਤਰਾ ਸਫਲ ਕਰਨ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਬੋਲਣਾ ਜੀ ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਪ੍ਰਸ਼ਾਦਾ ਪਾਣੀ।
ਇਹ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਦੀ ਯਾਦ ਵਿੱਚ ਬਣਾਇਆ ਵਾ। ਜਿਹੜੀਆਂ ਸੰਗਤਾਂ ਨਾਨਕ ਝੀਰੇ ਨੂੰ ਜਾਂਦੀਆਂ ਨੇ, ਉਹਨਾਂ ਦੇ ਰੁਕਣ ਲਈ ਮਤਲਬ ਵੀ ਰਸਤੇ ਵਿੱਚ ਸਟੇ ਬਣਾਈ ਗਈ ਸੀ ਉਹਨਾਂ ਦੇ ਨਾਮ ਤੇ ਵੀ ਨਾਨਕ ਝੀਰਾ ਇੱਥੋਂ 100 ਕਿਲੋਮੀਟਰ ਅੱਗੇ ਹੈ ਜੀ। ਗੁਰਦੁਆਰਾ ਸਾਹਿਬ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਯਾਦ ਵਿੱਚ ਬਣਾਇਆ ਗਿਆ ਜੀ। ਇਹ ਨੰਦੇੜ ਤੋਂ 80 ਕਿਲੋਮੀਟਰ ਅੱਗੇ ਆ। ਜਦੋਂ ਆਪਾਂ ਬਿਦਰ ਨੂੰ ਜਾਂਦੇ ਹਾਂ ਤੇ ਰਾਹ ਦੇ ਵਿੱਚ ਕੋਈ ਟਿਕਾਣਾ ਨਹੀਂ ਸੀ, ਤੇ ਉਸ ਟਿਕਾਣੇ ਦੇ ਤੌਰ ਤੇ ਇਹਨੂੰ ਬਣਾਇਆ ਗਿਆ ਵੀ ਸੰਗਤਾਂ ਇੱਥੇ ਆ ਕੇ ਆਪਣਾ ਲੰਗਰ ਪਾਣੀ ਛਕਣ ਤੇ ਵਿਸ਼ਰਾਮ ਕਰਨ। ਇੱਧਰ ਸਾਹਮਣੇ ਲੰਗਰ ਹਾਲ ਆ ਜੀ, ਤੇ ਉੱਪਰ ਕਮਰੇ ਬਣੇ ਹੋਏ ਨੇ। ਉਹ ਪਿੱਛੇ ਵੀ ਤੁਸੀਂ ਦੇਖ ਰਹੇ ਹੋ ਜਿਹੜੇ, ਉਹ ਕਮਰੇ ਬਣੇ ਹੋਏ ਨੇ। ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ। ਇਹ ਮੀਨਾਰ ਏ ਖਾਲਸਾ ਬਣਾਇਆ ਗਿਆ ਜੀ, ਜਿਹੜਾ ਸਿੱਖੀ ਦੀਆਂ ਵਿੱਚ ਤਸਵੀਰਾਂ ਰੱਖੀਆਂ ਨੇ ਵੀ ਗੁਰੂ ਸਾਹਿਬ ਕਿਹੋ ਜਿਹੇ ਸ਼ਸਤਰ ਰੱਖਦੇ ਸੀਗੇ, ਕਿਹੋ ਜਿਹੇ ਨਹੀਂ। ਮੀਨਾਰ ਏ ਖਾਲਸਾ। ਉੱਪਰ ਵੀ ਸੰਗਤਾਂ ਦੇ ਰਹਿਣ ਦਾ ਪ੍ਰਬੰਧ ਹੈ ਜੀ, ਕਮਰੇ ਬਣੇ ਹੋਏ ਨੇ। ਹੇਠਾਂ ਸੰਗਤਾਂ ਫੋਟੋਆਂ ਕਰਾਉਂਦੀਆਂ ਨੇ। ਘੋੜਾ ਹੈ ਜੀ, ਆਹ ਬਲਦ ਬਣਾਏ ਹੋਏ ਨੇ, ਨਾਲ ਪੰਜਾਲੀ ਹੈ। ਆਹ ਫੋਟੋਆਂ ਕਰਾਉਣ ਵਾਸਤੇ ਊਂਠ ਲਾਇਆ ਹੋਇਆ ਜੀ ਇੱਧਰ।
ਆਇਆ।
ਆਹ ਸ਼ੇਰ ਖੜਾ ਜੀ ਇੱਧਰ, ਮੋਰ ਖੜਾ ਹੈ। ਇੱਧਰ ਫੇਰ ਆਪਣਾ ਊਂਠ ਤੇ ਹਾਥੀ ਆ ਗਿਆ ਜੀ। ਬਹੁਤ ਭਾਰੀ ਸੰਗਤਾਂ ਦਾ ਇਕੱਠ ਹੈ। ਤਕਰੀਬਨ 40 ਕੁ ਟੈਂਪੂ ਟਰੈਵਲਰ ਗੱਡੀਆਂ ਹੋਣਗੀਆਂ ਨੇ, ਅੱਜ ਉੱਥੋਂ ਆਈਆਂ ਨੇ ਨਾਂਦੇੜ ਸਾਹਿਬ ਤੋਂ। ਆਪਣਾ ਗੁਰਦੁਆਰਾ ਮਾਤਾ ਭਾਗ ਕੌਰ ਜੀ। ਮਾਤਾ ਭਾਗ ਕੌਰ ਜੀ ਨੇ ਇੱਥੇ ਆਪਣਾ ਆਖਰੀ ਸਮਾਂ ਬਤੀਤ ਕਰਿਆ ਜੀ। ਉਹਨਾਂ ਦਾ ਜਨਮ ਤਾਂ ਪੰਜਾਬ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੋਇਆ ਵਾ ਜੀ। ਆਹ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨੇ ਇੱਥੇ। ਹਾਂਜੀ ਸੰਗਤ ਜੀ, ਜਦੋਂ ਗੁਰਦੁਆਰਾ ਨਾਨਕ ਝੀਰਾ ਨੂੰ ਆਪਾਂ ਜਾਂਦੇ ਹਾਂ, 11 ਵਜੇ ਆਪਾਂ ਸਟੇਟ ਕਰਨਾਟਕਾ ਦੇ ਵਿੱਚ ਐਂਟਰ ਕਰ ਚੁੱਕੇ ਸੀਗੇ। ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਇਹ ਜਨਵਾੜਾ ਜੀ, ਜ਼ਿਲ੍ਹਾ ਇਹਨੂੰ ਬਿਦਰ ਪੈ ਗਿਆ। ਮਾਤਾ ਜੀ ਦਾ ਪਿਛੋਕੜ ਪੰਜਾਬ ਤੋਂ ਤਰਨਤਾਰਨ ਜ਼ਿਲ੍ਹੇ ਤੋਂ ਹੈ ਜੀ। ਉਰੇ ਮਾਤਾ ਜੀ ਨੇ ਆਪਣਾ ਆਖਰੀ ਸਮਾਂ ਬਤੀਤ ਕੀਤਾ ਹੈ ਤੇ ਇੱਥੇ ਹੀ ਉਹਨਾਂ ਨੇ ਆਪਣਾ ਸਰੀਰ ਛੱਡਿਆ ਹੈ। ਕਰੋ ਜੀ ਦਰਸ਼ਨ ਇਸ ਗੁਰਦੁਆਰਾ ਸਾਹਿਬ ਦੇ।
ਵਾਹਿਗੁਰੂ।
ਲਓ ਸੰਗਤ ਜੀ, ਇਹ ਆਪਣੇ ਪੰਜਵੇਂ ਪਿਆਰੇ ਜਿਹੜੇ ਹੋਏ ਨੇ ਭਾਈ ਸਾਹਿਬ ਸਿੰਘ ਜੀ, ਉਹਨਾਂ ਦਾ ਜ਼ਿਲ੍ਹਾ ਸੀਗਾ ਬਿਦਰ, ਮਤਲਬ ਬਿਦਰ ਦੇ ਰਹਿਣ ਵਾਲੇ ਸੀਗੇ ਜੀ ਉਹ। ਉਹਨਾਂ ਦੇ ਪਿੰਡ ਦਾ ਪੱਕਾ ਪਤਾ ਨਾ ਹੋਣ ਕਰਕੇ ਵੀ ਕਿਹੜਾ ਪਿੰਡ ਸੀਗਾ, ਇਹ ਕਲੀਅਰ ਨਹੀਂ ਹੋ ਸਕਿਆ। ਫਿਰ ਉਹਨਾਂ ਦਾ ਸਥਾਨ ਇੱਥੇ ਬਣਾਤਾ ਸੀਗਾ ਜੀ, ਇਹ ਬਿਦਰ ਦੇ ਵਿੱਚ। ਬਿਦਰ ਜ਼ਿਲ੍ਹਾ ਪੈਂਦਾ ਸੀਗਾ ਉਹਨਾਂ ਨੂੰ। ਇਹ ਪੰਜਵੇਂ ਪਿਆਰਿਆਂ ਦਾ ਆਪਣਾ ਨਾਮ ਸਾਹਿਬ ਸਿੰਘ ਜੀ ਦਾ ਗੁਰਦੁਆਰਾ ਸਥਾਨ ਆ ਜੀ ਇਹ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ ਅੰਦਰੋਂ।
ਚੌਥਮ ਦੇਵਰਾ ਕਉ ਬਾਤੀ, ਚੌਥਮ ਤੀਰਥ ਕਉ ਜਾਤੀ। ਚੌਥਮ ਦੇਵਰਾ।
ਵਾਹਿਗੁਰੂ। ਲਓ ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਕਰਨਾਟਕ ਦੇ ਬਿਦਰ ਦੇ ਵਿੱਚ, ਜਿੱਥੇ ਆਪਣੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਾਣੀ ਕੱਢਿਆ ਸੀਗਾ ਜੀ। ਤੁਹਾਨੂੰ ਇਮਾਰਤ ਦਿਖਾ ਦਈਏ ਪਹਿਲਾਂ, ਫਿਰ ਤੁਹਾਨੂੰ ਪਾਣੀ ਵਾਲੀ ਜਗ੍ਹਾ ਦੇ ਦਰਸ਼ਨ ਵੀ ਕਰਾਵਾਂਗੇ ਜੀ। ਉਹ ਸਾਹਮਣੇ ਰਹੇ ਗੁਰਦੁਆਰਾ ਸਾਹਿਬ ਆ। ਕਰੋ ਜੀ ਦਰਸ਼ਨ। ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ ਨਾਨਕ ਝੀਰਾ ਸਾਹਿਬ, ਬਿਦਰ, ਕਰਨਾਟਕਾ।
ਕਭੀ ਚਲਾਇਓ ਸਭ ਸਿੱਖਨ ਕੋ। ਗੁਰੂ ਸੂਖ ਸਦਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਪਣੇ ਸਾਥੀਆਂ ਨੂੰ ਕਿਹਾ, ਸਾਥੀਓ।
ਜੀ ਕਰੋ ਦਰਸ਼ਨ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ ਸਰੋਵਰ ਦਾ। ਇਸ ਸਥਾਨ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਾਣੀ ਕੱਢਿਆ ਸੀਗਾ ਜੀ। ਤੁਹਾਨੂੰ ਕਰਾਉਣੇ ਆ ਦਰਸ਼ਨ। ਵੈਸੇ ਵੀਡੀਓ ਬਣਾਉਣ ਨਹੀਂ ਦਿੰਦੇ, ਆਪਾਂ ਬਣਾ ਰਹੇ ਹਾਂ ਚੋਰੀ ਛਪੋਰੀ। ਜੇ ਬੰਦ ਕਰਾਤੀ ਤਾਂ ਮਾਫੀ ਚਾਹੁੰਦੇ ਆ। ਉਹ ਸਾਹਮਣੇ ਸਥਾਨ ਆ ਜੀ ਉਹ।
ਆਹ ਸਥਾਨ ਤੋਂ ਪਾਣੀ ਕੱਢਿਆ ਸੀਗਾ ਜੀ। ਦੇਖ ਲਓ, ਪਾਣੀ ਹਾਲੇ ਵੀ ਉੱਕਣ ਚੱਲ ਰਿਹਾ। ਗੁਰੂ ਸਾਹਿਬ ਨੇ ਕੱਢਿਆ ਸੀਗਾ ਜੀ ਇੱਥੋਂ ਪਾਣੀ, ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਨੇ। ਉਹ ਸਾਹਮਣੇ ਹੈ ਜੀ ਇੱਥੇ ਅੰਦਰ, ਇੱਥੋਂ ਇਹ ਪਾਣੀ ਆ ਰਿਹਾ, ਪਰ ਉੱਥੇ ਵੀਡੀਓ ਨਹੀਂ ਬਣਾਉਣ ਦੇ ਰਹੇ, ਕਹਿੰਦੇ ਬਣਾਉਣੀ ਨਹੀਂ ਗੀ। ਉਹ ਸਾਹਮਣੇ ਜੇ ਦਰਸ਼ਨ ਤੁਹਾਨੂੰ ਹੋ ਜਾਣ, ਚਲੋ ਮੇਰੀ ਤਾਂ ਕੋਸ਼ਿਸ਼ ਇਹੀ ਆ। ਭੀੜ ਬਹੁਤ ਆ ਇੱਕ ਤਾਂ। ਉੱਥੋਂ ਪਾਣੀ ਚੱਲ ਕੇ ਆ ਰਿਹਾ ਜੀ ਇੱਧਰ। ਆਪਾਂ ਹੌਲੀ ਹੌਲੀ ਵੀਡੀਓ ਚਲਾਵਾਂਗੇ, ਪੜ੍ਹ ਸਕਦੇ ਹੋ ਤੁਸੀਂ ਸਾਰੇ।
ਮੰਗਨਾ ਮੰਗਨ ਨੀਕਾ ਤਿਸ ਗੁਰ ਤੇ ਮੰਗਨਾ।